ਤੇ ਉਹਦੀ ਵਾਈਫ ਵਗੈਰਾ ਵੀ ਪ੍ਰੈਗਨੈਂਟ ਹੈ?
ਹਾਂਜੀ।
ਡਰਾਈਵਰ ਸੀਟ ਤੋਂ, ਡਰਾਈਵਰ ਸੀਟ ਦੇ ਵਿਚਕਾਰ ਗੇਅਰ ਦੇ ਕੋਲੋਂ। ਕਿੰਨਾ ਨੰਬਰ ਦੇ ਨਾਲ? ਤਿੰਨ ਦਿੱਤਾ, ਤਿੰਨ, ਚਾਰ, ਪੰਜ ਮੈਗਜ਼ੀਨ ਆ ਲਾਵਾਂਗੇ।
ਸੀਟ ਤੇ ਕਿੰਨੀ, ਬਿਲਕੁਲ ਸਹੀ ਗੱਲ ਹੈ, ਕਿੰਨੀ ਅੱਗੇ ਕਰੀਬੀ ਹੈ।
ਹਾਂ, ਜਿਵੇਂ ਯਾਰ ਛੋਟਾ ਜਿਹਾ ਹੁੰਦਾ।
ਰਿਵਾਲਵਰ ਕੋਈ ਮੈਗਜ਼ੀਨ।
ਮੇਰਾ ਕ੍ਰਿਸ਼ਨਾ ਨਾਮ ਹੈ ਜੀ। ਉਰੇ ਵਾਕਿਆ ਮੈਂ ਅਤੇ ਮੇਰੇ ਦੋਸਤ ਆਏ ਸੀਗੇ ਸਮੀਰ ਕਟਾਰੀਆ, ਉਰੇ ਦੁੱਧ ਲੈਣ ਆਏ ਸੀ। ਅਸੀਂ ਦੁੱਧ ਲੈ ਕੇ ਖਾਣ ਲਈ ਪੈਟੀਸ ਲਿੱਤੀ ਸੀ ਅਤੇ ਗੁਲਾਬ ਜਾਮੁਨ ਲਿੱਤੇ ਸੀਗੇ। ਲੈ ਕੇ ਖੜ੍ਹੇ ਸੀਗੇ ਸਾਈਡ 'ਤੇ, ਇੰਨੇ 'ਚ ਤਿੰਨ ਬੰਦੇ ਆਏ, ਵਾਰਦਾਤ ਇਹਨਾਂ ਦੀ ਤਾਕੀ ਖੋਲ੍ਹ ਕੇ ਵਾਰਦਾਤ ਕੀਤੀ, ਫਾਇਰ ਕੀਤੇ। ਮੈਂ ਉਤਰ ਕੇ ਪਿੱਛੇ ਨੂੰ ਭੱਜਿਆ, ਇੰਨੇ 'ਚ ਉਹ ਗੱਡੀ ਲੈ ਕੇ ਫਰਾਰ ਹੋ ਗਏ।
ਕਿਹੜੀ ਜਗ੍ਹਾ ਤੇ ਹੋਈ ਹੈ ਗੱਲ ਸਾਰੀ?
ਇਹ ਪਿੱਛੇ ਹੋਈ ਹੈ ਜੀ, ਸੀ ਰੋਡ ਦੀ ਸਟਾਰਟਿੰਗ 'ਤੇ, ਪਾਸੀ ਰੋਡ ਦੀ ਸਟਾਰਟਿੰਗ 'ਤੇ।
ਪਾਸੀ।
ਕਿ ਫਾਇਰ ਕੀ ਮਤਲਬ ਹਵਾਈ ਫਾਇਰ ਕੀਤੇ ਹੈ ਜਾਂ ਸਮੀਰ ਦੇ ਮਾਰੇ?
ਸਰ, ਮਾਰਿਆ ਕਰਕੇ ਉਹਨਾਂ ਵੱਲ ਕੀਤਾ ਸੀ ਜੀ ਫਾਇਰ।
ਕਿੰਨੇ ਕਿੰਨੇ ਲੋਕ ਸੀਗੇ ਉਹ?
ਤਿੰਨ ਬੰਦੇ ਸੀ।
ਕੀ ਉਹਨਾਂ ਨੇ ਨਕਾਬਪੋਸ਼ ਸੀਗੇ ਜਾਂ?
ਕੁਛ ਨਹੀਂ ਪਾਇਆ ਹੋਇਆ ਸੀਗਾ, ਖੁੱਲ੍ਹੇ ਮੂੰਹ ਸੀਗੇ ਤਿੰਨੋਂ ਹੀ। ਆਪਣਾ ਮਤਲਬ ਜੋ ਮੈंने ਦੇਖੇ ਨੇ, ਉਹ ਹਿੰਦੂ ਹੀ ਸੀਗੇ, ਸਰਦਾਰ ਵੀ ਨਹੀਂ ਸੀਗੇ।
ਤੇ ਸਮੀਰ ਹੁਣ ਡੈੱਡ ਹੋ ਗਿਆ?
ਹਾਂਜੀ।
ਸਮੀਰ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ ਹੈ?
ਉਹ ਕਿਲ੍ਹਾ ਚੌਂਕ ਕ੍ਰਿਸ਼ਨਾ ਗਲੀ ਦੇ ਰਹਿਣ ਵਾਲੇ ਨੇ ਜੀ। ਉਹ ਹੈ, ਉਹਨਾਂ ਦੀ ਵਾਈਫ ਹੈ, ਮਦਰ ਹੈ, ਬ੍ਰਦਰ ਹੈ, ਬ੍ਰਦਰ ਦੀ ਵਾਈਫ ਹੈ, ਬੱਚੇ ਹੈ।
ਬੱਚੇ ਕਿੰਨੇ ਨੇ ਸਮੀਰ ਕੋ?
ਇੱਕ ਨੇ ਜੀ।
ਤੇ ਉਹਦੀ ਵਾਈਫ ਵਗੈਰਾ ਵੀ ਪ੍ਰੈਗਨੈਂਟ ਹੈ?
ਹਾਂਜੀ।
ਤੇ ਹੁਣ ਪਰਿਵਾਰ ਨੂੰ ਕੁਝ ਪਤਾ ਲੱਗਿਆ, ਦੱਸਿਆ ਤੁਸੀਂ?
ਨਹੀਂ ਹਜੇ ਭਈਆ ਨੂੰ, ਮੈਂ ਉਹਨਾਂ ਦੇ ਬੜੇ ਭਈਆ ਨੂੰ ਫੋਨ ਕਰਤਾ ਸੀ।
ਕਿੰਨੇ ਸਮੇਂ ਤੋਂ ਤੁਸੀਂ ਸਮੀਰ ਦੇ ਨਾਲ ਹੋ?
ਹੋ ਗਏ ਜੀ, ਜਾਣਦੇ ਨੇ ਕਾਫੀ ਟਾਈਮ ਤੋਂ, ਬ- ਦੋਸਤ ਨੇ ਜੀ।
ਹੂੰ, ਠੀਕ।
ਤਾਂ ਥਾਣਾ ਸਿਵਲ ਲਾਈਨ ਨੂੰ ਰਾਤ ਨੂੰ ਲਗਭਗ ਦੋ ਵਜੇ ਇੰਟੀਮੇਸ਼ਨ ਆਈ ਸੀ ਕਿ ਪਾਸੀ ਰੋਡ ਇਨਵਾਇਰਨਮੈਂਟ ਪਾਰਕ ਦੇ ਸਾਹਮਣੇ ਇੱਕ ਗੱਡੀ ਐਕਸੀਡੈਂਟ ਹੋਈ ਹੈ। ਬਾਅਦ 'ਤੇ ਜਦੋਂ ਮੌਕਾ ਪਹੁੰਚ ਕੇ ਚੈੱਕ ਕੀਤਾ ਗਿਆ ਤਾਂ ਸਾਨੂੰ ਕੰਪਲੀਟ ਇਨਫੋਰਮੇਸ਼ਨ ਇਹ ਮਿਲੀ ਕਿ ਸਮੀਰ ਕਟਾਰੀਆ ਨਾਮ ਦੇ ਬੰਦੇ ਤੇ ਜਾਨਲੇਵਾ ਹਮਲਾ ਹੋਇਆ ਸੀਗਾ ਔਰ ਉਹਨੂੰ ਕੋਲੰਬੀਆ ਏਸ਼ੀਆ ਹਸਪੀਟਲ ਸ਼ਿਫਟ ਕਰਤਾ ਗਿਆ ਸੀ, ਜਿੱਥੇ ਉਹਦੀ ਮੌਤ ਹੋ ਗਈ ਹੈ। ਮੌਕੇ ਤੇ ਤੁਸੀਂ ਦੇਖੋ, ਗੱਡੀ ਕਾਫੀ ਜ਼ਿਆਦਾ ਐਕਸੀਡੈਂਟ ਹੋਇਆ ਹੋਇਆ ਹੈ ਔਰ ਮੌਕੇ ਤੇ ਸਾਨੂੰ ਇੱਕ ਐਮਟੀ ਮੈਗਜ਼ੀਨ ਔਰ ਇੱਕ ਐਮਟੀ ਸੈੱਲ ਵੀ ਬਰਾਮਦ ਹੋਇਆ ਹੈ। ਇਹ ਪ੍ਰਾਈਮ ਫੇਸੀਆ ਮਰਡਰ ਦਾ ਇੰਸੀਡੈਂਟ ਲੱਗ ਰਿਹਾ ਹੈ। ਬੈਕ ਐਂਡ ਕੀ ਕਾਰਨ ਹੈ ਔਰ ਕਿਸ ਕਰਕੇ ਹੋਇਆ, ਅਸੀਂ ਤਫਤੀਸ਼ ਕਰ ਰਹੇ ਹਾਂ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, ਅਠਾਨਵੇਂ ਸੱਤ ਸੌ ਇੱਕੀ ਅਠਾਹਠ ਪੰਜ ਸੌ ਤ੍ਰਿਆਨਵੇਂ।